ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਭਾਈ ਹਰ ਜਸ ਗਾਓ ਸੰਤ ਜਨਾ ਮਿਲ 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 ਸ੍ਰੀ ਵਾਹਿਗੁਰੂ ਜੀ ਇੱਕੋ ਸਾਦਾ ਤਨਾ ਸ੍ਰੀ ਮਹਾਲਾ ਪੰਜਵਾ ਚਤੁਰ ਦਿਸ਼ਾ ਕੀ ਨੌ ਬਾਲ ਆਪਣਾ ਸਿਰ ਉਪਰ ਕਰਤਾ ਰਿਓ ਕਿਰਪਾ ਕਟਾਖ ਅਵਲੋਕਨ ਕੀਨੋ ਸਕਾ ਦੁਖ ਬਿਦਾਰਿਓ ਚਤਰਜ ਸਾਕੀ ਨੌ ਬਾਲ ਆਪਣ ਸਿਰ ਉਪਰ ਕਰਤਾ ਰਿਓ ਕਰਪਾ ਕਟਾਖ ਅਵ ਲੋਕਨ ਕੀਨੋ ਦਾਸ ਕਾ ਦੁਖ ਬਿਦਾਰਿਓ ਗੇ ਗੁਰ ਗੋਵਿੰਦਾ ਕੰਠ ਲਾਏ ਔ ਗੁਣ ਸਭ ਮੀਟੇ ਦਿਆਲ ਪੁਰਖ ਬਕਸੰਦਾ ਰਹਾ ਓ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹ ਆ ਸਚ ਹੋ ਜੋ ਮੰਗਹ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾਸ ਮੁਖ ਤੇ ਇਹਾਂ ਉਆ ਸਚ ਹੋਵੈ